ਐ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਉਹਦੇ ਮਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੋੜ ਤੋਂ ਦੋ ਬੰਦੇ ਜਿਹੜੇ ਐ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਭੇਜਾ ਨਾਲ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਾਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁਸ਼ਗੀ ਇਸ ਚ ਇਹ ਜਿਹੜੇ ਆ ਹੈਰੋਇਨ ਐ ਇਹ ਪਾਕਿਸਤਾਨ ਸਾਈਡ ਤੋਂ ਆਈ ਐ ਥਰੂ ਡਰੋਨ ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਐ ਜਾਂ ਕਿਸੇ ਦਾ ਮਾਲ ਜਿਹੜਾ ਐ ਲੈਣ ਲਈ ਆਇਆ ਐ ਉਨਰ ਰਿਮਾਰਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਾਹਿਬ ਬੀਐਸਐਫ ਦਾ ਉਸ ਦਾ ਸਾਂਝਾ ਪਿਛੋਕੜ ਹਾਂ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਹੈ ਜਿਹੜਾ ਉੱਥੇ ਮੋਟਰਸਾਈਕਲ ਤੇ ਆਉਂਦੇ ਹਨ ਉਹਨਾਂ ਨੂੰ ਅਰੈਸਟ ਕੀਤਾ ਤੇ ਕੋਈ ਬੈਕਗ੍ਰਾਉਂਡ ਹੈਗਾ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਜਿੱਦਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹਨਾਂ ਦੇ ਵਿੱਚ ਕੰਮ ਕਰਦੇ ਸੀਗੇ ਤੇ ਪਹਿਲੀ ਵਾਰ ਫੜ ਹੋਇਆ ਕਿੰਨੀ ਕੁ ਸਮਾਂ ਰਹਿਣਾ ਜੀ ਇਹ 20 22 25 ਸਾਲ ਦੇ ਲੱਗੇ ਸੀ ਦੋਸਤ ਨਹੀਂ ਜਾਂ ਕੋਈ ਆ ਦੋਸਤ ਉੱਥੇ ਰੇਡ ਪਾਰਟੀ 'ਚ ਇਕੱਠੇ ਸੀ ਆ ਬਾਜ਼ਾਰੀ ਕੀਮਤ ਕੋ ਦੱਸਿਆ ਜੀ ਕਿੰਨੀ ਬਾਜ਼ਾਰੀ ਕੀਮਤ ਤਾਂ ਹਰ ਅਲੱਗ-ਅਲੱਗ ਹੈ ਇਹ ਪਾਕਿਸਤਾਨ ਦੇ ਪਰਿਵਾਰ ਹੈ ਹਾਂਜੀ ਨਾਰਮਲ ਜੇ ਉਹਨਾਂ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਅਮੀਰ ਤਾਂ ਹੋ ਨਹੀਂ ਸਕਦਾ ਨਾਰਮਲ ਪਰਿਵਾਰ ਸਭ ਦੇਰ ਦੇ ਸਮੇਂ ਵਿੱਚ ਲਾਦੇ ਇਹ ਕੱਲ ਲੇਟ ਨਾਈਟ ਲੇਟ ਈਵਨਿੰਗ ਮਤਲਬ